Moga ਦੇ ਪਿੰਡ ਚਰਕ ਵਿੱਚ ਬਣੇ ਨਸ਼ਾ ਛੁਡਾਊ ਸੈਂਟਰ ਵਿੱਚ ਪਿੰਡ ਬੁੱਕਾਵਾਲਾ ਦੇ ਰਹਿਣ ਵਾਲੇ ਪੈਂਤੀ ਸਾਲਾ ਜਸਪਾਲ ਸਿੰਘ ਦੀ ਸ਼ੱਕੀ ਹਾਲਾਤ ਵਿੱਚ ਮੌਤ ਹੋ ਗਈ। ਜਸਪਾਲ ਦੇ ਸਿਰ ਤੇ ਗਹਿਰੇ ਜ਼ਖਮ ਦੇ ਨਿਸ਼ਾਨ ਮਿਲੇ ਹਨ।
ਮੇਰੇ ਹਸਬੰਡ ਸੀਗੇ।
ਕੀ ਨਾਮ ਕੀ ਸੀ ਇਹਨਾਂ ਦਾ?
ਜਸਪਾਲ ਸਿੰਘ।
ਤੇ ਕੀ ਸਾਰਾ ਮਾਮਲਾ ਕਿਵੇਂ ਕਿਵੇਂ ਮੌਤ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਅ- ਅੱਜ ਅਸੀਂ ਨਾ ਮਹੀਨੇ ਤੋਂ ਉੱਪਰ ਹੋ ਗਿਆ, ਚਾਰ ਜੁਲਾਈ ਨੂੰ ਇਹਨਾਂ ਨੂੰ ਇੱਥੇ ਛੱਡਿਆ ਸੀਗਾ ਤੇ ਅੱਜ ਅਸੀਂ ਉਹਨਾਂ ਨੂੰ ਲੈਣ ਆਏ ਸੀ। ਅਸੀਂ ਕਿਹਾ ਵੀ ਚਲੋ ਮਹੀਨਾ ਕੁ ਬਹੁਤ ਆ ਨਾ, ਵੀ ਲੈ ਚੱਲਦੇ ਆ। ਅਸੀਂ ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਆਏ, ਇੱਥੇ ਦੋ ਜਾਣੇ ਸੀ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਸਾਨੂੰ। ਅਸੀਂ ਬਹੁਤ ਗੇਟ ਖੜਕਾਇਆ, ਫਿਰ ਉਹਨਾਂ ਨੇ ਜਦੋਂ ਗੇਟ ਖੋਲ੍ਹਿਆ, ਜਦੋਂ ਅਸੀਂ ਅੰਦਰ ਗਏ, ਪਹਿਲਾਂ ਤਾਂ ਕਹਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਥ- ਉਹਨੂੰ ਲੈ ਗਿਆ, ਪਰ ਫਿਰ ਕਹਿੰਦੇ ਉਹ ਭੱਜ ਗਿਆ। ਤੇ ਜਦੋਂ ਸਾਡੇ ਮਾਮਾ ਜੀ ਨੇ ਕਿਹਾ ਜਿਹੜਾ ਰਿਸ਼ਤੇਦਾਰ ਉਹਨੂੰ ਲੈ ਕੇ ਗਿਆ ਉਹਨੇ ਸਿਗਨੇਚਰ ਕੀਤੇ ਹੋਣੇ ਆ, ਦਿਖਾਓ, ਤੇ ਉਹਨਾਂ ਨੇ ਮੈਨੂੰ ਦਿਖਾਇਆ।
ਤੁਹਾਨੂੰ ਪਤਾ ਸੀਗਾ ਇੱਥੇ ਨਸ਼ਾ ਛੁਡਾਊ ਸੈਂਟਰ ਵਿੱਚ ਇਹ ਇਹ ਕੰਮ ਚੱਲਦਾ ਪਿਆ ਵੀ ਇਹ?
ਤੇ ਤੁਹਾਡੇ ਹਸਬੰਡ ਕਦੋਂ ਤੋਂ ਨਸ਼ਾ ਕਰਦੇ ਸੀਗੇ ਜੀ?
ਉਹਨਾਂ ਨੂੰ ਹੋ ਗਏ, ਸ਼ਰਾਬ ਹੀ ਜ਼ਿਆਦਾ ਪੀਂਦੇ ਸੀਗੇ ਤੇ ਵੀ ਹੋ ਗਏ ਉਹਨਾਂ ਨੂੰ ਸੱਤ ਅੱਠ ਸਾਲ ਪੀਂਦਿਆਂ ਨੂੰ।
ਤੇ ਤੁਸੀਂ ਪਹਿਲਾਂ ਵੀ ਤੁਸ- ਤੁਸੀਂ ਇਸ ਨਸ਼ਾ ਛੁਡਾਊ ਕੇਂਦਰ ਦੇ ਸੰਪਰਕ ਵਿੱਚ ਕਦੋਂ ਆਏ?
ਅਸੀਂ ਪਿਛਲੇ ਸਾਲ ਜੂਨ 'ਚ ਵੀ ਇੱਕ ਮਹੀਨਾ ਛੱਡਿਆ ਸੀਗਾ ਇਹਨੂੰ ਇੱਥੇ।
ਅ, ਜਦੋਂ ਤੁਸੀਂ ਭੈਣ ਜੀ ਇਹਨੂੰ ਛੱਡ ਕੇ ਗਏ ਹੋ, ਉੱਥੇ ਦੇਖਿਆ ਕੋਈ ਹੋਰ ਬੰਦਾ ਸੀਗਾ?
ਨਹੀਂ, ਅਸੀਂ ਛੱਡ ਕੇ ਨਹੀਂ ਗਏ, ਉਹ ਲੈ ਕੇ ਆਏ ਸੀਗੇ।
ਇਹਦਾ ਇਲਾਜ ਲਈ ਲੈ ਕੇ ਆਏ ਸੀਗੇ।
ਤੇ ਕਿੰਨੇ ਪੈਸੇ ਲਿੱਤੇ ਸੀ ਤੁਹਾਡੇ ਕੋਲ ਇਹਨਾਂ ਨੇ ਇਲਾਜ ਕਰਾਉਣ ਦੇ ਇਹਨਾਂ ਦੇ?
ਵੀਹ ਹਜ਼ਾਰ ਰੁਪਇਆ।
ਵੀਹ ਹਜ਼ਾਰ ਰੁਪਏ। ਤੇ ਕੌਣ ਬੰਦੇ ਸੀਗੇ ਜਿਨ੍ਹਾਂ ਨੇ ਤੁਹਾਡੇ ਕੋਲ ਪੈਸੇ ਲਿੱਤੇ ਸੀ, ਇਹਨਾਂ ਨੂੰ ਲੈ ਕੇ ਗਏ ਸੀਗੇ?
ਇਹ ਜਿਹੜਾ ਇਹ, ਅਮ, ਇੰਦਰਜੀਤ ਦੋਸਾਂਝ ਆ, ਉਹਨੇ ਲਏ ਸੀ।
ਤੇ ਇਹਨਾਂ ਨਾਲ ਜਾਣ ਪਛਾਣ ਕਿਵੇਂ ਪਈ ਤੁਹਾਡੀ?
ਸਾਡੇ ਨਾ ਪਿੰਡ ਚੋਂ ਹੀ ਸੀਗੇ, ਉਹਨਾਂ ਨੇ ਸਾਨੂੰ ਉਹਨਾਂ ਨੇ ਹੀ ਕਾਲ ਕੀਤੀ ਸੀਗੀ ਤੇ ਉਹ ਫਿਰ ਇਹ ਲੈ ਕੇ ਆਏ ਸੀਗੇ।
ਤੇ ਜਦੋਂ ਤੁਸੀਂ ਆਏ ਹੋ, ਕੀ ਹਾਲਾਤ ਦੇਖੇ ਇੱਥੇ ਤੁਸੀਂ?
ਜਦੋਂ ਮੈਨ ਮੈਨੂੰ ਮਾ- ਜਦੋਂ ਕਹੀ ਜਾ ਰਿਹਾ ਸੀ, ਪਹਿਲਾਂ ਤਾਂ ਕਹਿ ਰਿਹਾ ਸੀ ਵੀ ਹੈ ਨਹੀਂ ਇੱਥੇ, ਚਲੇ ਗਿਆ। ਫਿਰ ਜਦੋਂ ਮੇਰੇ ਮਾਸੀ ਜੀ ਦਾ ਬੇਟਾ ਨਾਲ ਆਇਆ ਸੀਗਾ, ਦੋ ਜਣੇ, ਤਿੰਨ ਜਣੇ, ਚਾਰ ਜਣੇ ਸੀਗੇ ਅਸੀਂ ਜਦੋਂ ਆਏ, ਤੇ ਫਿਰ ਉਹਨਾਂ ਨੇ ਜਦੋਂ ਉਹਨਾਂ ਨੇ ਸਖਤੀ ਕੀਤੀ, ਦੱਸ ਕਿੱਥੇ ਆ, ਵੀ ਕੌਣ ਲੈ ਗਿਆ, ਸਿਗਨੇਚਰ ਦਿਖਾਇਆ ਨਾ, ਫਿਰ ਉਹਨੇ ਇਹ ਦੱਸਤਾ ਵੀ ਉੱਥੇ ਅੰਦਰ ਪਿਆ ਵਾ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਹੈ ਨਹੀਂ ਸੀ।
ਅੰਦਰ ਜਾ ਕੇ ਤੁਸੀਂ ਕੀ ਦੇਖਿਆ?
ਡੈੱਡ ਬੋਡੀ ਦੇਖੀ ਸੀ।
ਕਿਹੜੇ ਹਾਲਾਤਾਂ 'ਚ ਸੀ?
ਉਹਨਾਂ ਦੇ ਸਿਰ ਤੇ ਸੱਟ ਵੱਜੀ ਹੋਈ ਆ ਤੇ ਉਹਨਾਂ ਦੇ ਹੱਥ ਹੱਥ ਐ ਸੁੱਜੇ ਪਏ ਆ, ਨੀਲੇ ਹੋਏ ਪਏ ਸੀ ਜਦੋਂ ਅਸੀਂ ਆਏ।
ਇਹ ਜੀ ਅ, ਕੁਛ ਸਮਾਂ ਸਮਾਂ ਪਹਿਲਾਂ ਇਹਨੂੰ ਚਾਰ ਤਰੀਕ ਨੂੰ ਇੱਥੇ ਐਡਮਿਟ ਕਰਵਾਇਆ ਸੀਗਾ ਚੜਿੱਕ ਪਿੰਡ ਦੇ ਵਿੱਚ।
ਤੇ ਉਹ ਚੜੈਕ ਪਿੰਡ ਦੇ ਵਿੱਚ ਐਡਮਿਟ ਕਰਵਾਤਾ ਸੀ। ਐਡਮਿਟ ਮੰਨ ਕੇ ਚਲੋ ਇਹਨਾਂ ਨੇ ਫੋਨ ਰਾਹੀਂ ਕਰਵਾਇਆ, ਫੋਨ ਕਰਕੇ ਉਹ ਉੱਥੋਂ ਇਹਨੂੰ ਲੈ ਆਏ ਸੀ ਜਾ ਕੇ ਕਲੈਕਟ ਕਰਕੇ। ਤਿੰਨ ਚਾਰ ਬੰਦੇ ਗਏ ਸੀ ਤੇ ਉਹਨਾਂ ਨੂੰ ਜਾ ਕੇ ਉੱਥੋਂ ਲੈ ਆਏ ਸੀ। ਉਦੋਂ ਬਾਅਦ ਦਸ ਪੰਦਰਾਂ ਦਿਨ ਬਾਅਦ ਇਹ ਇੱਕ ਵਾਰੀ ਉਹਨਾਂ ਦੇ ਪਰਿਵਾਰ, ਸਾਡੀ ਭਰਜਾਈ ਮਿਲਣ ਆਈ ਸੀ। ਉਦੋਂ ਜ਼ਿਆਦਾਤਰ ਉਹਨਾਂ ਨੂੰ ਇੱਥੋਂ ਗੇਟ 'ਚੋਂ ਵਾਪਸ ਕਰਤਾ ਵੀ ਨਹੀਂ ਠੀਕ ਹੈ, ਜਿਹੜਾ ਕੋਈ ਸਮਾਨ ਦੇਣਾ ਤੁਸੀਂ ਦੇ ਦਿਓ। ਅੱਜ ਇਹ ਅਚਾਨਕ ਫੇਰ ਉਹਨਾਂ ਨੂੰ ਟਾਈਮ ਹੋ ਗਿਆ ਸੀ, ਇਹਨਾਂ ਨੇ ਕਿਹਾ ਵੀ ਚਲੋ ਆਪਾਂ ਉਹਨਾਂ ਨੂੰ ਘਰ ਲੈ ਆਉਂਦੇ ਹਾਂ। ਜਦੋਂ ਦੁਬਾਰਾ ਉਹਨਾਂ ਨੂੰ ਅੱਜ ਲੈਣ ਵਾਸਤੇ ਆਏ, ਇਹਨਾਂ ਨੇ ਗੇਟ ਨੂੰ ਨੌਕ ਕੀਤਾ, ਪਹਿਲਾਂ ਗੇਟ ਨਹੀਂ ਖੋਲ੍ਹਿਆ। ਜਦੋਂ ਦੁਬਾਰਾ ਗੇਟ ਖੋਲ੍ਹਿਆ, ਕਹਿੰਦੇ ਤੁਹਾਡਾ ਬੱਚਾ ਇੱਥੋਂ ਚਲਿਆ ਗਿਆ। ਫਿਰ ਉਹ ਜਿਹੜੇ ਇਹਨਾਂ ਦੇ ਮਾਲਕ ਆ, ਓਨਰ ਆ, ਹਾਂ ਨਿਊ ਨੇ ਇਹ ਇਹਨਾਂ ਨੇ ਕਿਹਾ ਨਜਾਇਜ਼ ਚੱਲ ਰਿਹਾ ਜਿਹੜਾ, ਇਹ ਤਾਂ ਹੁਣ ਹੀ ਪਤਾ ਲੱਗਾ ਵੀ ਨਜਾਇਜ਼।
ਕੌਣ ਕਹਿੰਦੀ? ਨਸ਼ਾ ਛੁਡਾਊ ਕੇਂਦਰ ਤੇ ਜਿਹੜਾ ਇਹਨੇ ਜਾਇਜ਼ ਚੱਲ ਰਿਹਾ।
ਜਦੋਂ ਉਹਨਾਂ ਇਹਨਾਂ ਦਾ ਦੁਬਾਰਾ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਤੁਹਾਡੇ ਰਿਸ਼ਤੇਦਾਰ ਲੈ ਗਏ। ਕਹਿੰਦੇ ਸਿਗਨੇਚਰ ਦਿਖਾਓ। ਜਦੋਂ ਇਹਨਾਂ ਨੇ ਅਚਾਨਕ ਇੱਧਰ ਨੂੰ ਜਾ ਕੇ ਦਰਵਾਜ਼ਾ ਖੋਲ੍ਹ ਕੇ ਆਪਦੀ ਤਲਾਸ਼ੀ ਲੈਣ ਦੀ, ਜਿਵੇਂ ਆਪਾਂ ਦੇਖ ਲੈਂਦੇ ਵੀ ਆਹ ਰੂਮ 'ਚ ਨਾ ਹੋਵੇ, ਜਦੋਂ ਦੇਖਿਆ ਤਾਂ ਉਹਨਾਂ ਦੀ ਉੱਥੇ ਬੋਡੀ ਪਈ ਸੀ, ਨਵੀਂ ਉਹਨਾਂ ਦੀ ਬੋਡੀ ਪਈ ਸੀ।
ਹੂੰ, ਅੱਛਾ ਜੀ।
ਫਿਰ ਇਹਨਾਂ ਨੇ ਸਾਨੂੰ ਦੱਸਿਆ ਸੀ, ਸਾਰੇ ਆ ਗਏ, ਫਿਰ ਪ੍ਰਸ਼ਾਸਨ ਨੂੰ ਦੱਸਿਆ ਜਾ ਕੇ, ਪੁਲਿਸ ਨੂੰ ਡਿਪਾਰਟਮੈਂਟ ਵੀ।
ਤੇ ਹੁਣ ਕੀ ਡਿਸੀਜਨ ਲਿੱਤਾ ਗਿਆ ਜੀ?
ਡਿਸੀਜਨ ਇਹ ਹੈ ਜੀ, ਪੁਲਿਸ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਕਤਲ ਦਾ ਤਿੰਨ ਸੌ ਦੋ ਦਾ ਮਾਮਲਾ ਦਰਜ ਕਰਾਂਗੇ। ਐਸਐਚਓ ਸਾਹਿਬ ਨੇ ਆਪਦਾ ਬਾਈਟ ਦੇ ਵਿੱਚ ਵੀ ਇੱਕ ਪੱਤਰਕਾਰਾਂ ਨੂੰ ਦੱਸਿਆ।
ਅਹ ਕਿਹਨਾਂ ਕਿਹਨਾਂ ਤੇ ਹੋਊਗਾ ਜੀ?
ਇਹ ਓਨਰ ਆ, ਉਹਦਾ ਬੇਟਾ ਜੀ, ਤੇ ਨਾਲ ਜਿਹੜੇ ਕੋਈ ਹੋਰ ਦੋ ਚਾਰ ਜਣੇ ਮੁਲਾਜ਼ਮ ਹਨ ਉਹਨਾਂ।
ਇਹ ਫੜਿਆ ਗਿਆ ਕੋਈ ਹਜੇ ਤੱਕ?
ਹਾਂ, ਇਹਨਾਂ ਦਾ ਓਨਰ ਫੜਿਆ ਗਿਆ ਜੀ ਤੇ ਉਹਨਾਂ ਦਾ ਬੇਟਾ ਫਰਾਰ ਹੋ।
ਤੇ ਹੁਣ ਬੋਡੀ ਨੂੰ ਜੀ ਕਿੱਥੇ ਲੈ ਕੇ ਚੱਲੇ ਆ?
ਬੋਡੀ ਨੂੰ ਤਾਂ ਹੁਣ ਅਸੀਂ ਮੰਨ ਕੇ ਚੱਲੋ ਵੀ ਸਿਵਲ ਹਸਪੀਟਲ ਕਰਨ ਲੈ ਚੱਲੇ ਆ, ਉਹਦਾ ਕਰਵਾਵਾਂਗੇ ਜੋ ਵੀ ਡਾਕਟਰ ਟ੍ਰੀਟਮੈਂਟ।
ਕਿੱਦਾਂ ਦਾ ਇਨਸਾਫ ਚਾਹੀਦਾ ਤੁਹਾਨੂੰ?
ਇਨਸਾਫ ਫੁੱਲ ਚਾਹੀਦਾ ਜੀ। ਚਲੋ ਸਾਡਾ ਨੁਕਸਾਨ ਹੋਇਆ, ਬਹੁਤ ਵੱਡਾ ਹੋਇਆ ਸੀ, ਤੇ ਯਾਨੀ ਵੀ ਇਹਨੂੰ ਉਹਨੂੰ ਪ੍ਰੋਪਰ ਡਿਮੋਲਿਸ਼ ਹੀ ਕੀਤਾ ਜਾਵੇ ਵੀ ਕੱਲ੍ਹ ਨੂੰ ਕਿਸੇ ਦਾ ਹੋਰ ਬੱਚਾ ਨਾ ਇੱਥੇ।
ਥਾਣਾ ਮੁਖੀ ਗੁਰਪਾਲ ਸਿੰਘ ਦਾ ਕਹਿਣਾ ਹੈ ਕਿ ਇਹ ਸੈਂਟਰ ਦੋ ਹਜ਼ਾਰ ਬਾਈ ਵਿੱਚ ਬੰਦ ਕਰਵਾਇਆ ਗਿਆ ਸੀ, ਪਰ ਅੰਦਰੋਂ ਅੰਦਰ ਚੱਲ ਰਿਹਾ ਸੀ। ਸੈਂਟਰ ਦਾ ਮਾਲਕ ਖੁਦ ਜਸਪਾਲ ਨੂੰ ਸ਼ਰਾਬ ਦਾ ਨਸ਼ਾ ਛੁਡਵਾਉਣ ਲਈ ਲੈ ਕੇ ਆਇਆ ਸੀ। ਕਰੀਬ ਇੱਕ ਮਹੀਨਾ ਹੋ ਗਿਆ ਸੀ। ਅੱਜ ਪਰਿਵਾਰ ਵਾਲੇ ਜਸਪਾਲ ਨੂੰ ਲੈਣ ਆਏ ਤਾਂ ਉਹਨਾਂ ਨੂੰ ਉਸ ਦੀ ਮੌਤ ਬਾਰੇ ਪਤਾ ਲੱਗਾ। ਸ਼ਿਕਾਇਤ ਮਿਲਣ ਤੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ।
ਉਹ ਇਸ ਤਰ੍ਹਾਂ ਸੀਗਾ, ਇੱਥੇ ਵੀਹ ਸੌ ਬਾਈ ਚ ਨ- ਇੰਦਰਜੀਤ ਸਿੰਘ ਨੇ ਨਸ਼ਾ ਛੁਡਾਊ ਕੇਂਦਰ ਚਲਾਇਆ ਸੀਗਾ। ਉਹ ਵੀਹ ਸੌ ਬਾਈ ਚ ਬੰਦ ਕਰਾਇਆ ਜਾ ਚੁੱਕਾ ਸੀ, ਠੀਕ ਹੈ ਜੀ। ਉਹ ਕਿਤੇ ਇੰਦਰਜੀਤ ਸਿੰਘ ਦੇ ਸੰਪਰਕ ਚ ਆ ਗਏ, ਬੁੱਕਣ ਵਾਲੇ ਦਾ ਮੁੰਡਾ ਸੀ ਜਸਪਾਲ ਸਿੰਘ, ਉਹ ਸ਼ਰਾਬ ਪੀਣ ਦਾ ਆਦੀ ਸੀ। ਉਹਦੇ ਘਰਦਿਆਂ ਨੇ ਉੱਥੋਂ ਜਾ ਕੇ ਇਹ ਲੈ ਆਇਆ, ਇਹਨੇ ਇੱਥੇ ਰੱਖਿਆ। ਇਹਦੇ ਕੋਲੇ ਹੋਰ ਕੋਈ ਪੇਸ਼ੈਂਟ ਨਹੀਂ ਸੀ। ਅੱਜ ਉਹਨਾਂ ਨੇ ਸਾਡੇ ਪਾਸ ਉਹਦੀ ਜਸਪਾਲ ਸਿੰਘ ਮ੍ਰਿਤਕ ਦੀ ਪਤਨੀ ਮਨਦੀਪ ਕੌਰ ਨੇ ਬਿਆਨ ਲਿਖਾਇਆ ਕਿ ਮੇਰੇ ਪਤੀ ਇੱਥੇ ਦਾਖਲ ਸੀ, ਮੈਨੂੰ ਮਿਲਣ ਨਹੀਂ ਦਿੱਤਾ। ਜਦੋਂ ਮੈਂ ਆਇਆ ਤੇ ਉਹ ਮੈਂ ਵੇਖਿਆ ਤੇ ਉਹਦੀ ਡ- ਲਾ- ਕਮਰੇ 'ਚ ਲਾਸ਼ ਪਈ ਸੀ। ਉਹਦੀ ਕੁੱਟਮਾਰ ਕਰਕੇ ਤੇ ਮਤਲਬ ਉਹਦੀ ਮੌਤ ਦੇ ਉਹ ਮੌਤ ਹੋ ਗਈ ਹੈ। ਤਫਤੀਸ਼ ਜਾਰੀ ਹੈ, ਜੋ ਤਫਤੀਸ਼ ਦੌਰਾਨ ਪੋਸਟਮਾਰਟਮ ਦੌਰਾਨ ਰਿਪੋਰਟ ਅ, ਤੱਥ ਆਏ, ਉਹਦੇ ਮੁਤਾਬਕ ਅਗਲੇ ਕਾਰਵਾਈ ਕੀਤੀ ਜਾਊਗੀ। ਇਹ ਅ, ਜਸਪਾਲ ਸਿੰਘ, ਅ, ਇੰਦਰਜੀਤ ਸਿੰਘ ਇਹਦੇ ਲੜਕੇ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।